ਉਹ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ, 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ। Matu Shree Dastar ਨੇ ਲਾਤੀਆਂ ਵੱਡੀਆਂ ਆਫਰਾਂ। ਹੁਣ ਬਾਜ਼ਾਰਾਂ 'ਚ ਜਾ ਕੇ 8-800 ਰੁਪਈਆ, 9-900 ਰੁਪਈਆ, 1000-1000 ਰੁਪਈਆ ਖਰਚਣ ਦੀ ਲੋੜ ਨਹੀਂ। 200 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ। 4 ਦਿਨ ਲਾਤੀਆਂ ਵੱਡੀਆਂ ਆਫਰਾਂ ਜੀ, ਵੱਡੀਆਂ ਆਫਰਾਂ। 31 ਮਈ ਤੱਕ ਪੰਜਾਬ 'ਚ ਸਭ ਤੋਂ ਸਸਤਾ ਕੁੜਤਾ ਪਜਾਮਾ Matu Shree Dastar ਤੇ ਮਿਲਣਾ। ਉਹ ਲੁੱਟਾਂ ਬੰਦ ਕਰ ਦਿਆਂਗੇ, ਫਾਇਦੇ ਕਰਾਂਗੇ। 200 ਰੁਪਏ ਦਾ ਕੁੜਤਾ ਪਜਾਮਾ।
ਭਾਜੀ ਮੇਲਾ ਹਜੇ ਖਤਮ ਨਹੀਂ ਹੋਇਆ। ਆਹ ਦੇਖੋ 700 ਦੇ ਦੋ। ਆਹ ਦੇਖੋ ਭਾਜੀ, ਬਹੁਤ ਵਧੀਆ ਕੱਪੜਾ ਤੁਹਾਨੂੰ ਆਫਰ ਤੇ ਦੇ ਦਿਆਂਗੇ, ਇੱਕ ਵਾਰੀ ਆਓ ਮਾਤੂ ਸ਼੍ਰੀ। ਆਹ ਦੇਖੋ 700 ਦੇ ਦੋ, 350 ਰੁਪਏ ਦਾ ਇੱਕ, ਤੁਹਾਨੂੰ 700 ਦੇ ਦੋ ਮਿਲਣਗੇ।
ਆ ਦੇਖੋ ਜੀ, ਇੱਕ ਹੋਰ ਬਹੁਤ ਵੱਡਾ ਫਾਇਦਾ ਕਰਤਾ। ਜਿਹੜਾ ਬਾਜ਼ਾਰ 'ਚ ਲੈਂਦੇ ਹੋ ਤੁਸੀਂ 3000 ਰੁਪਏ ਦਾ ਕੁੜਤਾ ਪਜਾਮਾ, ਇੱਥੇ ਕਰਤਾ 700 ਰੁਪਏ ਦਾ ਇੱਕ। ਉਹ ਨਾਲੇ 700 ਰੁਪਏ ਵਾਲੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ, ਮਤਲਬ 350 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ। ਰੰਗ ਬਹੁਤ ਸਾਰੇ ਇਹਦੇ ਵਿੱਚ ਮਿਲ ਜਾਣੇ ਆ। ਵਾਈਟ ਰੰਗ ਦੇ ਵਿੱਚ ਵੀ ਬੇਸ਼ੁਮਾਰ ਕੁਆਲਿਟੀ ਮਿਲ ਜਾਣੀ ਆ।
ਆਹ ਦੇਖੋ ਭਾਜੀ ਲੀਡਰ ਵਾਲਾ ਕੱਪੜਾ, ਜਿਹੜੇ ਕਹਿੰਦੇ ਲੀਡਰ ਮਾਝੇ ਦੇ ਮਝੈਲ ਜਿਹੜੇ ਆ, ਲੀਡਰ ਵਾਲੇ ਜਿਹੜੇ ਹੁੰਦੇ ਆ, ਵਾਈਟ ਕੁੜਤੇ ਪਜਾਮੇ ਨੂੰ ਜ਼ਿਆਦਾ ਲਾਈਕ ਕਰਦੇ ਆ। ਕੋਈ ਬਾਜ਼ਾਰੋਂ ਦਿੰਦਾ 8000 ਦਾ, ਆਪਣੇ ਕੋਲ ਤੁਹਾਨੂੰ ਮਿਲੇਗਾ 1500, 2000। ਅੱਗੇ ਰੰਗਦਾਰ ਕਿਸੇ ਨੇ ਲੈਣਾ, ਚਿੱਟੇ 'ਚ ਵੀ ਕਾਫੀ ਵੈਰਾਈਟੀ ਆ, ਰੰਗਦਾਰ 'ਚ ਵੀ ਹੈਗੀ ਆ ਕੱਪੜਾ।
ਆਹ ਦੇਖੋ ਜੀ, ਢੇਰ ਲਾ ਤੇ ਢੇਰ ਕੁੜਤੇ ਪਜਾਮਿਆਂ ਦੇ ਜੀ, ਢੇਰ ਲਾ ਤੇ। ਰੇਟਾਂ ਦੀ ਗੱਲ ਕਰ ਲਈਏ, ਸਾਡੇ ਕੋਲ 200 ਰੁਪਏ ਦਾ ਕੁੜਤਾ ਪਜਾਮਾ ਵੀ ਹੈਗਾ, 350 ਦਾ ਵੀ ਹੈਗਾ, ਸਾਡੇ ਕੋਲ 800 ਰੁਪਏ ਦਾ ਆਹ ਤੁਹਾਨੂੰ ਅਸੀਂ 1200 ਦਾ ਦੇ ਦੇਣਾ, ਆਹ 1500 ਦਾ ਦੇ ਦੇਣਾ, 2000 ਦਾ, 2500 ਦਾ, ਜਿੱਦਾਂ ਦੀ ਤੁਹਾਡੀ ਚੁਆਇਸ ਆ। 2500 ਰੁਪਏ ਦਾ ਕੁੜਤਾ ਪਜਾਮਾ ਉਹ ਦਵਾਂਗੇ ਜਿਹੜਾ ਬਾਜ਼ਾਰ 'ਚ 5-5000, 6-6000 ਦਾ ਮਿਲਦਾ। ਉਹ ਖਾਦੀ ਦਾ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਕੁੜਤੇ ਪਜਾਮਿਆਂ ਦੇ ਵਿੱਚ ਤਾਂ ਪਟਾਕੇ ਹੀ ਪਾਤੇ ਆ। ਹੁਣ ਗੱਲ ਕਰਦੇ ਆ ਕੋਟ ਪੈਂਟ ਦੀ।
ਕੋਟ ਪੈਂਟ ਦੀ।
ਕੱਪੜੇ ਦੀ ਵੀ ਚੈੱਕ ਕਰ ਲਓ, ਕੱਪੜਾ ਆ ਲਓ, ਟਰੈਕਟਰ ਪਾ ਲਓ ਦੋਨੇ ਪਾਸੇ ਟੋਚਨ, ਕੱਪੜੇ ਨੂੰ ਕੁਛ ਨਹੀਂ ਹੋਣਾ। ਬਾਜ਼ਾਰ ਦਾ ਰੇਟ 10,000 ਰੁਪਈਆ, ਸਾਡੇ ਕੋਲ 2 ਪੀਸ ਕੋਟ ਪੈਂਟ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਪਿੰਡਾਂ ਸ਼ਹਿਰਾਂ ਜਾ ਕੇ ਪਤਾ ਕਰੋ, ਸਟਿਚਿੰਗ ਇਕੱਲੀ 3500 4000 ਦੀ ਹੈ, ਪਰ ਸਾਡੇ ਕੋਲ 2995 ਚ ਸਿਲਾਈ ਕਰਕੇ ਕੋਟ ਪੈਂਟ। ਰੰਗ ਰੁੰਗ ਹੈਗੇ ਸਾਰੇ ਇਹ 'ਚ ਭਾਈ।
ਰੰਗ ਭਾਜੀ ਤੁਹਾਡੇ ਸਾਹਮਣੇ, ਪਿੱਛੇ ਦੇਖੋ, ਰੰਗਾਂ 'ਚ ਕਮੀ ਨਹੀਂ ਆਉਣ ਦੇਵਾਂਗੇ ਅਸੀਂ। 3 ਪੀਸ ਲੈਣਾ ਕਿਸੇ ਮੇਰੇ ਵੀਰ ਭਰਾ ਨੇ, 3760 'ਚ ਦੇਵਾਂਗੇ ਬਣਾ ਕੇ, ਮਾਰਕੀਟ 'ਚ 15,000 ਤੋਂ ਥੱਲੇ ਨਹੀਂ ਦਿੰਦੇ।
ਆਹ ਲਓ ਜੀ, ਤੁਸੀਂ ਚੈੱਕ ਕਰ ਲਓ, ਪੂਰਾ ਮਹਾਰਾਜਾ ਸਟਾਈਲ। ਸਾਡੇ ਕੋਲ ਟੇਲਰ ਵੀ ਟੌਪ ਦੇ ਹੈਗੇ ਆ, ਤੁਹਾਡੇ ਨਾਪ ਅਨੁਸਾਰ ਬਿਲਕੁਲ ਟੌਪ ਦਾ ਕੁੜਤਾ ਪਜਾਮਾ ਸੀ ਕੇ ਦਵਾਂਗੇ। ਇੱਥੇ ਰੰਗ ਵੀ ਚੈੱਕ ਕਰ ਲਓ, ਆਹ ਤੁਸੀਂ ਚੈੱਕ ਕਰ ਲਓ, 700 ਦੇ ਦੋ ਕੁੜਤੇ ਪਜਾਮੇ, ਉਹ ਕੱਪੜਾ ਆ, ਪਰ ਇਹਦੀ ਫਿਨਿਸ਼ਿੰਗ ਦੇਖੋ, ਸਫਾਈ ਦੇਖ ਲਓ। ਆਹ ਵੀ ਤੁਸੀਂ ਚੈੱਕ ਕਰ ਲਓ। ਤੁਸੀਂ ਸਾਡੇ ਕੋਲੋਂ ਬੈਨ ਕਾਲਰ ਬਣਾਉਣਾ ਆ ਜਾਂ ਕਾਲਰ ਵਾਲਾ ਬਣਾਉਣਾ ਆ, ਜਾਂ ਤੁਸੀਂ ਨਾਲਾ ਪਾਉਣਾ, ਲਾਸਟਿਕ ਪਾਉਣੀ ਜਾਂ ਪੈਂਟ ਪਾਉਣੀ, ਜਿੱਦਾਂ ਦਾ ਮਰਜ਼ੀ ਕੁੜਤਾ ਪਜਾਮਾ ਬਣਾ ਲਓ, ਪਠਾਨੀ ਸੂਟ ਬਣਾ ਲਓ, ਸਲਵਾਰ ਸੂਟ ਬਣਾ ਲਓ।
ਬਾਸਕਟਾਂ ਤੁਸੀਂ ਚੈੱਕ ਕਰ ਲਓ, ਕਿੰਨੀਆਂ ਸੋਹਣੀਆਂ ਸੋਹਣੀਆਂ ਡਿਜ਼ਾਈਨਰ ਬਾਸਕਟਾਂ ਦਵਾਂਗੇ। ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਾਈਜ਼ ਦੇ 550 ਤੋਂ ਵੱਧ ਪੱਗਾਂ 'ਚ ਰੰਗ ਹੈਗੇ ਆ। ਰੂਬੀਆ ਫੁੱਲ ਵੈਲ ਲੈ ਲਓ, 3 ਮਹੀਨੇ ਤੱਕ ਰੰਗ ਫੇਡ ਹੋਵੇ, ਉਹਦੀ ਪੂਰੀ ਗਾਰੰਟੀ ਆ। ਤੁਸੀਂ ਬੈਂਕਾਂ 'ਚ ਕੰਮ ਕਰਦੇ ਹੋ, ਤੁਸੀਂ ਆਫਿਸ, ਤੁਸੀਂ ਪਾਰਟੀ ਵੇਅਰ ਲੈਣੀਆਂ ਸ਼ਰਟਾਂ, ਆ ਚੈੱਕ ਕਰ ਲਓ ਜੀ। ਹੁਣ ਵੱਡੇ ਵੱਡੇ ਮਾਲਾਂ 'ਚ ਜਾਣ ਦੀ ਲੋੜ ਨਹੀਂ, ਪ੍ਰਿੰਟਡ ਸ਼ਰਟਾਂ ਜਿਹਦੇ ਵਿੱਚ ਫੁੱਲ ਗਾਰੰਟੀ ਆ ਜੀ, ਮਲਾਈ ਵਰਗਾ ਕੱਪੜਾ ਦੇ ਦਿਆਂਗੇ, ਟੌਪ ਦੇ ਫਾਇਦੇ ਕਰ ਦਿਆਂਗੇ। ਚੈੱਕ ਵਾਲੀਆਂ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਪਲੇਨ ਵਾਲੀਆਂ ਲੈ ਜਾਓ। ਸਾਡੇ ਕੋਲ 300 350 ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਲੈਣੀ ਤੁਸੀਂ ਲੈ ਕੇ ਜਾ ਸਕਦੇ ਆ। ਸ਼ੇਰਵਾਨੀਆਂ ਦੇ ਵਿੱਚ ਹੀ ਵੱਡੇ ਪਟਾਕੇ ਆ। ਬਾਜ਼ਾਰ 'ਚ ਜਿਹੜੀ 15-15 ਹਜ਼ਾਰ ਰੁਪਏ ਦੀ ਸ਼ੇਰਵਾਨੀ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ, ਸਿਰਫ 6500 ਰੁਪਏ ਦੀ ਸਿਲਾਈ ਕਰਕੇ ਦਵਾਂਗੇ, ਟੌਪ ਦਾ ਕੱਪੜਾ ਦਵਾਂਗੇ। ਹੁਣ ਚੈੱਕ ਕਰ ਲਓ ਜੀ ਤੁਸੀਂ, ਪੱਗਾਂ ਦੇ ਵਿੱਚ ਵੀ ਬਹੁਤ ਤਕੜਾ ਸਟੂਡੀਓ ਸਾਡਾ ਪੱਗਾਂ ਦਾ ਹੈਗਾ। 550 ਤੋਂ ਵੱਧ ਰੰਗ ਹੈਗੇ ਆ, ਰੰਗਾਂ ਦੀ ਫੁੱਲ ਗਾਰੰਟੀ ਹੈਗੀ ਆ, ਰੰਗ ਫੇਡ ਹੋ ਗਿਆ ਤੇ ਵਾਪਸ ਦੇ ਦਿਆਂਗੇ। ਆਹ ਦੇਖ ਲਓ, ਬਹੁਤ ਸਸਤਾ ਰੇਟ, ਚਾਹੇ ਤੁਸੀਂ ਲੈ ਲਓ ਫੁੱਲ ਵੈਲ ਚਾਹੇ ਰੂਪੀਆ। ਲਾਈਨਿੰਗ ਦਾ ਕੱਪੜਾ ਤੁਸੀਂ ਲੈਣਾ, 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਸਾਡੇ ਕੋਲ ਕੱਲੇ ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰ, ਕੋਟ ਪੈਂਟ ਇਹਨਾਂ ਦੀ ਨਹੀਂ, ਸੂਟਾਂ ਦੇ ਵੀ ਬਹੁਤ ਵੱਡੀ ਸੇਲ ਲੱਗੀ ਆ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ। ਆਹ ਤੁਸੀਂ ਹੁਣ ਚੈੱਕ ਕਰੋ, ਆਹ ਦੇਖੋ ਸਾਰੇ ਪਾਸੇ ਠਾਠਾ ਮਾਰਦਾ ਇਕੱਠ। ਲੋਕਾਂ ਨੇ ਫੈਸਲਾ ਕਰ ਲਿਆ ਵੀ ਅਸੀਂ ਵੱਧ ਤੋਂ ਵੱਧ ਜਾਣਾ ਕਾਦੀਆਂ ਜਿੱਥੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਦੇਖੀ ਜਾਓ ਵੀ ਲੋਕ ਕਿੱਦਾਂ ਫਾਇਦਾ ਲੈ ਰਹੇ ਆ, ਤੁਹਾਡੇ ਫਾਇਦੇ ਵੀ ਹੋਣੇ ਆ। ਤੁਸੀਂ ਸ਼ੁੱਕਰਵਾਰ ਤੱਕ ਆਉਣਾ, ਸੋਮਵਾਰ ਤੋਂ ਸ਼ੁੱਕਰਵਾਰ, ਮਤਲਬ 27 ਮਈ ਤੋਂ ਲੈ ਕੇ 31 ਮਈ ਤੱਕ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV.